MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੁਹਾਡੇ ਪਿੰਡ ਦਾ ਤਾਂ ਵਿਧਾਇਕ ਹੈ, ਤਾਂ ਅੱਜ ਉਸੇ ਦੇ ਖਿਲਾਫ ਨਾਅਰੇਬਾਜ਼ੀ ਕਰੀ ਜਾ ਰਹੇ ਹੋ।
ਧੱਕਾ ਕੀਤਾ ਜੀ ਵਿਧਾਇਕ ਨੇ ਪਿੰਡ। ਪਹਿਲੀ ਗੱਲ ਤੇ ਜਦੋਂ ਦਾਖਲ ਕਰਾਉਣ ਗਏ ਆ ਜੀ ਕਾਗਜ਼, ਉਦੋਂ ਹੱਥਾਂ 'ਚੋਂ ਫਾਈਲਾਂ ਖੋਹੀਆਂ ਗਈਆਂ। ਜਿਹੜੇ ਫਾਈਲਾਂ ਖੋਹਣ ਤੋਂ ਬਚ ਗਏ, ਪਹਿਲੋਂ ਦਾਖਲ ਕਰਾ ਚੁੱਕੇ ਸੀਗੇ, ਉਹਨਾਂ ਦੇ ਰੱਦ ਕਰਵਾ ਦਿੱਤੇ ਗਏ। ਲੋਕਤੰਤਰ ਦਾ ਗਲਾ ਘੁੱਟ ਕੇ ਰੱਖ ਦਿੱਤਾ ਜੀ।
ਤੇ ਕੱਲ੍ਹ ਮੇਰੇ ਬਲਾਕ ਦੇ ਵਿੱਚ ਮੈਂ ਵੀ ਗਿਆ ਸੀ ਫਾਰਮ ਜਮ੍ਹਾਂ ਕਰਾਉਣ, ਤੇ ਮੇਰੇ ਪਰਸੋਂ ਤੇ ਮੇਰੇ ਗਲ ਮਨਜਿੰਦਰ ਲਾਲਪੁਰੇ ਦੀ ਭੂਆ ਦਾ ਮੁੰਡਾ ਆ ਕੇ ਉੱਥੇ ਬੰਦੇ ਲੈ ਕੇ ਪਿਆ ਤੇ ਮੇਰੇ ਖੁਦ ਦੀਆਂ ਉਹਨੇ ਫਾਈਲਾਂ ਪਾੜੀਆਂ ਹੋਈਆਂ।
ਇਸ ਵਾਰ ਮੈਂ ਆਪਣੀ ਵਾਰਡ ਦੇ ਵਿੱਚੋਂ ਬੰਦਾ ਦੂਸਰਾ ਖਿਲਾਰਿਆ ਸੀ। ਮੇਰੀ ਵਾਰਡ ਚੋਂ ਕੋਈ ਵੀ ਦੂਸਰੇ ਬੰਨਿਓ ਖੜ੍ਹਨ ਨੂੰ ਤਿਆਰ ਨਹੀਂ ਸੀ। ਰਾਤੋਂ ਰਾਤ ਜਾ ਕੇ ਇਹਨਾਂ ਨੇ ਦੂਸਰਾ ਬੰਦਾ ਖਿਲਾਰਿਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਲੋਕਤੰਤਰ ਦਾ ਘਾਣ ਕੀਤਾ ਗਿਆ ਵਾ। ਕੰਗ ਸਾਹਿਬ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ, ਉਹਦੀ ਇੰਟਰਵਿਊ ਸੁਣ ਰਿਹਾ ਸੀ, ਪ੍ਰੈਸ ਕਾਨਫਰੰਸ ਕਰ ਰਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਨਾਲ, ਲੋਕਾਂ ਦੇ ਭਾਈਚਾਰੇ ਨਾਲ ਸਰਪੰਚ ਹੋ ਰਹੇ ਹਾਂ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਆਹ ਲਾਲਪੁਰਾ ਪਿੰਡ ਦੇ ਲੋਕ ਖੜ੍ਹੇ ਆ, ਇੱਥੇ ਆ ਕੇ ਪੁੱਛੋ।
ਸੱਚੀ ਪੁੱਛੋ, ਸਾਨੂੰ ਸ਼ਰਮ ਆਉਂਦੀ ਆ ਕੁਛ ਕਰਨ ਲੱਗਿਆਂ ਵੀ, ਮਤਲਬ ਵੀ ਕੀ ਕਰੀਏ ਯਾਰ, ਕੀ ਕਹਿਣਗੇ ਲੋਕੀ। ਕੱਲ੍ਹ ਇਹ ਵੋਟਾਂ ਮੰਗਦੇ ਫਿਰਦੇ ਸੀ, ਥਾਂ ਥਾਂ ਜਾ ਕੇ ਗੱਡੀਆਂ ਭਜਾਈ ਫਿਰਦੇ ਸੀ ਤੇ ਅੱਜ ਉਹਦੇ ਬਰਖਲਾਫ ਤੁਰੇ ਫਿਰਨ ਦੇ। ਸ਼ਰਮ ਜਿਹੀ ਵਾਲੀ ਗੱਲ ਸਾਨੂੰ ਤੇ ਮਹਿਸੂਸ ਹੁੰਦੀ ਆ, MLA ਵਿਚਾਰੇ ਨੂੰ ਨਾ ਹੁੰਦੀ ਹੋਵੇ ਵੱਖਰੀ ਗੱਲ ਆ ਬਸ।
ਕਿਤੇ ਨਾ ਇਹ ਤਾਂ ਨਹੀਂ ਜਿਹੜੇ ਤੁਹਾਡੇ ਮੈਂਬਰਾਂ ਵੱਲੋਂ ਕਾਗਜ਼ ਭਰੇ ਗਏ ਸਨ, ਉਹਨਾਂ ਦੇ ਵਿੱਚ ਕੋਈ ਊਣਤਾਈ ਰਹਿ ਗਈ ਹੋਵੇ, ਤਾਂ ਕਰਕੇ ਕੱਲ੍ਹ ਨੂੰ ਵਿਧਾਇਕ ਸਾਹਿਬ ਕਹਿਣਗੇ ਕਿ ਇਹਨਾਂ ਨੇ ਤੇ ਉਹ ਫਾਰਮੈਲਿਟੀਆਂ ਪੂਰੀਆਂ ਨਹੀਂ ਕੀਤੀਆਂ ਤੇ ਚੋਣ ਕਮਿਸ਼ਨ ਨੇ ਰੱਦ ਕੀਤਾ ਹੈ, ਮੇਰੇ ਤੇ ਉੱਦਾਂ ਇਲਜ਼ਾਮ ਲਾਉਂਦਾ ਹੈ।
ਤੇ ਜਿਹੜੇ ਇਹਨੇ ਆ ਕਾਗਜ਼ ਚੁਕਾਏ ਆ, ਇਲੈਕਸ਼ਨ ਕਰਾ ਕੇ ਦੇਖ ਲਏ, ਜੇ ਇਲੈਕਸ਼ਨ ਹੁੰਦੀ ਤੇ ਇਹਦਾ ਇੱਕ ਵੀ ਮੈਂਬਰ ਨਹੀਂ ਸੀ ਬਣਦਾ ਤੇ ਇੱਕ ਵੀ ਸਰਪੰਚ ਨਹੀਂ ਇਹਦਾ ਜਿੱਤਦਾ।
15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਉਹਦੇ ਮੱਦੇਨਜ਼ਰ ਜਿਹੜਾ 4 ਤਰੀਕ ਨੂੰ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ, ਤਾਂ ਕੱਲ੍ਹ ਪੜਤਾਲ ਹੋਈ ਤਾਂ ਲਿਸਟਾਂ ਬਲਾਕਾਂ ਦੇ ਵਿੱਚ ਲੱਗ ਚੁੱਕੀਆਂ ਨੇ ਕਿ ਕਿਹੜਾ ਵਿਅਕਤੀ ਯੋਗ ਹੈ ਤੇ ਕਿਹੜਾ ਅਯੋਗ ਹੈ। ਤਾਂ ਇਹ ਤਸਵੀਰਾਂ ਨੇ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਜੱਦੀ ਪਿੰਡ ਦੀਆਂ, ਜਿੱਥੇ ਕਿ ਲੋਕਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਵੱਡੀ ਗਿਣਤੀ ਵਿੱਚ ਵਿਧਾਇਕ ਦੇ ਪਿੰਡ ਦੇ ਲੋਕ ਇਕੱਤਰ ਹੋਏ ਨੇ, ਤਾਂ ਵਿਧਾਇਕ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਹਨਾਂ ਦਾ ਦੋਸ਼ ਹੈ ਕਿ ਜਿਹੜਾ ਵਿਧਾਇਕ ਵੱਲੋਂ ਪਿੰਡ ਦੇ ਉੱਤੇ ਇੱਕ ਸਰਪੰਚੀ ਤੇ ਪੰਚ ਥੋਪੇ ਗਏ ਨੇ, ਸਾਨੂੰ ਮਨਜ਼ੂਰ ਨਹੀਂ ਨੇ। ਸੋ ਗੱਲਬਾਤ ਕਰਨ ਦੀ ਇਹਨਾਂ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕੀ ਹੈ ਮਸਲਾ, ਇਹਨਾਂ ਵੱਲੋਂ ਨਾਮਜ਼ਦਗੀਆਂ ਕੀ ਭਰੀਆਂ ਗਈਆਂ ਸਨ, ਕੀ ਉਹ ਮਨਜ਼ੂਰ ਹੋਈਆਂ ਜਾਂ ਨਹੀਂ ਹੋਈਆਂ। ਤਾਂ ਵੱਖ-ਵੱਖ ਮੋਹਤਬਰ ਪਿੰਡ ਦੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ ਜੀ?
ਜਸਪਾਲ ਸਿੰਘ ਜੀ, ਸਾਬਕਾ ਸਰਪੰਚ ਲਾਲਪੁਰ।
ਅੱਛਾ ਜੀ, ਜਸਪਾਲ ਸਿੰਘ ਜੀ, ਕੀ ਕਹੋਗੇ, ਤੁਹਾਡੇ ਪਿੰਡ ਦਾ ਤਾਂ ਵਿਧਾਇਕ ਹੈ, ਤਾਂ ਅੱਜ ਉਸੇ ਦੇ ਖਿਲਾਫ ਨਾਅਰੇਬਾਜ਼ੀ ਕਰੀ ਜਾ ਰਹੇ ਹੋ।
ਧੱਕਾ ਕੀਤਾ ਜੀ ਵਿਧਾਇਕ ਨੇ ਪਿੰਡ।
ਕਿਵੇਂ ਦਾ ਜੀ?
ਧੱਕਾ ਕੀਤਾ, ਪੰਚਾਇਤ ਦੀ ਇਲੈਕਸ਼ਨ ਹੋਣ ਡਈ ਸੀਗੀ, ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕਰਾਏ ਸੀਗੇ। ਪਹਿਲੀ ਗੱਲ ਤੇ ਜਦੋਂ ਦਾਖਲ ਕਰਾਉਣ ਗਏ ਆ ਜੀ ਕਾਗਜ਼, ਉਦੋਂ ਹੱਥਾਂ 'ਚੋਂ ਫਾਈਲਾਂ ਖੋਹੀਆਂ ਗਈਆਂ।
ਜਿਹੜੇ ਫਾਈਲਾਂ ਖੋਹਣ ਤੋਂ ਬਚ ਗਏ, ਪਹਿਲੋਂ ਦਾਖਲ ਕਰਾ ਚੁੱਕੇ ਸੀਗੇ, ਉਹਨਾਂ ਦੇ ਰੱਦ ਕਰਵਾ ਦਿੱਤੇ ਗਏ। ਲੋਕਤੰਤਰ ਦਾ ਗਲਾ ਘੁੱਟ ਕੇ ਰੱਖ ਦਿੱਤਾ ਜੀ। ਲੋਕਾਂ ਨੂੰ ਹੱਕ ਆ ਪੰਚਾਇਤਾਂ ਚੁਣਨ ਦਾ, ਹਲਕਾ ਵਿਧਾਇਕ ਨੂੰ ਤਾਂ ਨਹੀਂ ਗਾ। ਹਾਂਜੀ।
ਸੋ ਜੋ ਕਿੰਨੇ ਟੋਟਲ ਮੈਂਬਰ ਸਨ ਜਿਨ੍ਹਾਂ ਵੱਲੋਂ, ਤੁਹਾਡੇ ਵੱਲੋਂ ਕਿੰਨੀਆਂ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ ਤੇ ਕਿੰਨੇ ਤੁਹਾਡੇ ਵੱਲੋਂ ਮਨਜ਼ੂਰ ਹੋਈਆਂ ਨੇ ਨਾਮਜ਼ਦਗੀਆਂ?
25 ਦੇ ਕਰੀਬ ਕਰਾਈਆਂ ਸੀ ਜੀ, ਇੱਕ ਦੀ ਵੀ ਮਨਜ਼ੂਰ ਨਹੀਂ ਹੋਈ, ਇੱਕ ਦੀ ਵੀ ਕਹਿੰਦੀ ਹੈ। ਸਾਰੇ ਦੇ ਸਾਰੇ ਉਹਨਾਂ ਦੀ ਮਨਜ਼ੂਰ ਹੋਈਆਂ ਜਿਹੜੀਆਂ ਵਾ, ਦੂਜਿਆਂ ਦੀਆਂ ਨਹੀਂ ਕਿਸੇ ਦੀਆਂ ਹੋਈਆਂ। ਜਿਹੜੀ ਲਿਸਟ ਭੇਜੀ ਸੀ ਉਹ ਮਨਜ਼ੂਰ ਹੋ ਗਈ ਆ, ਪਤਾ ਨਹੀਂ ਉਹਨਾਂ ਦਾਖਲ ਕਰਾਏ ਆ ਕਾਗਜ਼ ਕਿ ਨਹੀਂ ਕਰਾਏ, ਉਹ ਤੋਂ ਬਗੈਰ ਹੀ ਮਨਜ਼ੂਰ ਹੋ ਗਈਆਂ।
ਹਾਂਜੀ। ਕਿਵੇਂ ਦੇਖਦੇ ਜੋ ਤੁਹਾਡੇ ਪਿੰਡ ਦਾ ਇਹ ਵਿਧਾਇਕ ਹੈ, ਤਾਂ ਫਿਰ ਪਿੰਡ ਦੇ ਵਿੱਚ ਕੀ ਮੰਗ ਕਰਦੇ ਹੋ ਤੁਸੀਂ ਕਿ ਜਿਹੜਾ ਵਿਧਾਇਕ ਵੱਲੋਂ ਮੈਂਬਰ ਜਾਂ ਸਰਪੰਚ ਬਣਾਏ ਗਏ ਨੇ, ਉਹ ਤੁਹਾਨੂੰ ਕੀ ਲੱਗਦਾ ਕਿ ਉਹ ਕੀ ਯੋਗ ਨਹੀਂ ਹੈਗੇ?
ਨਹੀਂ, ਪਿੰਡ ਨੂੰ ਮਨਜ਼ੂਰ ਨਹੀਂ, ਇੱਦਾਂ ਮਨਜ਼ੂਰ ਥੋੜ੍ਹਾ ਹੁੰਦੇ। ਇਲੈਕਸ਼ਨ ਹੋਵੇ, ਜਿਹੜੀ ਪਾਰਟੀ ਜਿੱਤ ਜੇ ਉਹਨੂੰ ਮਨਜ਼ੂਰ ਹੀ ਆ। ਹਲਕਾ ਵਿਧਾਇਕ ਵੀ ਲੋਕਾਂ ਮਨਜ਼ੂਰ ਕੀਤਾ ਹੀ ਆ। ਜਦੋਂ ਇਲੈਕਸ਼ਨ ਹੋਈ ਆ, ਲੋਕਾਂ ਨੇ ਜਿਤਾਇਆ ਵਾ, ਕਾਂਗਰਸ ਪਾਰਟੀ ਵੀ ਹਾਰੀ, ਅਕਾਲੀ ਦਲ ਵੀ ਹਾਰਿਆ, ਲੋਕਾਂ ਇਹਨਾਂ ਨੂੰ ਮਨਜ਼ੂਰ ਕੀਤਾ ਹੀ ਆ। ਇੱਦਾਂ ਇਲੈਕਸ਼ਨ ਕਰਾ ਦੇ, ਇਹਦੇ ਬੰਦੇ ਜਿੱਤ ਜਾਣਗੇ, ਪਿੰਡ ਮਨਜ਼ੂਰ ਕਰੂਗਾ।
ਸੋ ਵੀਰ ਜੀ ਨੇ ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਸਾਨੂੰ ਜਿਹੜਾ ਹਲਕਾ ਵਿਧਾਇਕ ਵੱਲੋਂ ਪਿੰਡ ਦਾ ਸਰਪੰਚ ਬਣਾਇਆ ਗਿਆ ਹੈ, ਮਨਜ਼ੂਰ ਨਹੀਂ ਹੈ। ਇਹ ਪਿੰਡ ਵੱਡੀ ਗਿਣਤੀ ਵਿੱਚ ਇਕੱਤਰ ਹੋਇਆ ਹੈ। ਤਾਂ ਹੋਰ ਵੀ ਵੀਰ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਕਹੋਗੇ? ਵਿਧਾਇਕ ਸਾਹਿਬ ਤੁਹਾਡੇ ਪਿੰਡ ਦੇ ਨੇ।
ਤਾਂ ਕੁਛ ਟਾਈਮ ਪਹਿਲਾਂ ਵੋਟਾਂ ਵਿਚਾਰਾ ਮੰਗਦਾ ਫਿਰਦਾ ਸੀ, ਠੀਕ ਹੈ, ਆਪ ਖੁਦ। ਹੁਣ ਉਹ ਸਾਨੂੰ ਮੰਗਣ ਡਾਹ ਤਾ ਉਹਨੇ, ਤੇ ਉਹ ਸਾਡੇ ਪੱਲੇ ਵੀ ਨਹੀਂ ਰਹਿਣ ਦਿੱਤੀਆਂ। ਚੱਲ ਰਹਿਣ ਦਿੰਦਾ ਸੀ, ਆਪਦੀ ਮਰਜ਼ੀ ਨਾਲ ਪਿੰਡ ਆ, ਜੋ ਕੁਛ ਵੀ ਆਮ ਪਿੰਡਾਂ 'ਚ ਆਪਣੇ ਵਿਰਸੇ ਦੇ ਵਿੱਚ ਇਹ ਪੰਚਾਇਤੀ ਚੋਣਾਂ ਸ਼ੁਰੂ ਤੋਂ ਚੱਲੀਆਂ ਆ ਰਹੀਆਂ, ਉਵੇਂ ਹੁੰਦੀਆਂ, ਕੋਈ ਇਤਰਾਜ਼ ਹੀ ਨਹੀਂ। ਜਿਹੜਾ ਸਰਪੰਚ ਬਣਿਆ ਵਾ, ਕੋਈ ਉਹਨੇ ਸਾਡਾ ਕੋਈ ਵੱਟ ਬੰਦਾ ਰੌਲਾ ਥੋੜ੍ਹੀ ਕੋਈ ਉਹਦੇ ਨਾਲ। ਸਿਰਫ ਚੱਕਰ ਇਹ ਆ ਵੀ ਇਲੈਕਸ਼ਨ ਜਿਹੜੀ ਹੋਣੀ ਸੀ, ਜਿਵੇਂ ਹੋਣੀ ਸੀ, ਉਵੇਂ ਹੀ ਹੁੰਦੀ ਉਸੇ ਤਰੀਕੇ ਨਾਲ ਹੀ। ਇਹ ਜੋ ਕੀਤਾ ਇਹ ਗਲਤ ਵਾ ਬਿਲਕੁਲ।
ਅੱਛਾ ਵੀਰ ਜੀ, ਬਦਲਾਅ ਦੇ ਨਾਂ ਤੇ ਸਰਕਾਰ ਸੱਤਾ ਵਿੱਚ ਆਈ, ਤਾਂ ਕੀ ਬਦਲਾਅ ਲੱਗਾ ਹੁਣ ਤੱਕ? ਤੁਸੀਂ ਵੀ ਪਿੰਡ ਦੇ ਵਸਨੀਕ ਜੋ, ਤੁਹਾਡੇ ਪਿੰਡ ਦਾ ਇਹ ਵਿਧਾਇਕ ਆ, ਤਾਂ ਕੀ ਕੁਝ ਬਦਲਾਅ ਨਜ਼ਰ ਆਇਆ ਤੁਹਾਨੂੰ?
ਹਾਂ, ਬਦਲਾਅ ਨਜ਼ਰ ਆਇਆ ਵਾ ਬਿਲਕੁਲ ਜੀ। ਜੋ ਆਹ ਵੇਖਣ ਦੇ ਤੁਸੀਂ, ਇਹ ਬਦਲਾਅ ਹੀ ਆ, ਬਾਕੀ ਹੋਰ ਤਾਂ ਕੁਛ ਅਸੀਂ ਵੇਖਿਆ ਨਹੀਂ। ਮਤਲਬ ਆਹ ਵੇਖ ਲਓ, ਸਾਡਾ ਲੱਖਾਂ ਰੁਪਈਆ ਤੇ ਇਹਨਾਂ ਚੀਜ਼ਾਂ ਤੇ ਆਇਆ, ਕੋਈ ਸ਼ੈ ਚੱਲਦੀ ਚੁਲਦੀ ਨਹੀਂ, ਐਵੇਂ ਹੀ ਬਸ ਪਈਆਂ ਵਿਚਾਰੀਆਂ। ਬਾਕੀ ਕੋਈ ਸਾਡੇ ਚੱਲ ਜਾਓ ਪਿੰਡ 'ਚ, ਗੇੜਾ ਮਾਰ ਲਓ, ਜੇ ਕੋਈ ਰਾਹ ਗਲੀ ਕੋਈ ਸਾਫ ਸੁਥਰਾ ਹੋਵੇ ਤੇ। ਜਿਹੜਾ ਬ੍ਰਹਮਪੁਰੇ ਵਿਚਾਰੇ ਨੇ ਬਣਾਇਆ, ਉਹ ਵੀ ਪੁੱਟ ਪੁੱਟ ਕੇ ਰੱਖ ਦਿੱਤੇ ਆ। ਬਾਕੀ ਦੀਆਂ ਗੱਲਾਂ ਛੱਡੋ ਸਾਰੀਆਂ।
ਤੁਸੀਂ ਵਿਧਾਇਕ ਦੇ ਪਿੰਡ ਦੇ ਹੋ ਕੇ ਵਿਰੋਧੀ ਪਾਰਟੀ ਦੇ ਨੇਤਾ ਦੀ
ਨਾ, ਵਿਰੋਧੀ ਨਹੀਂ ਗੇ ਵੀਰ ਜੀ, ਵਿਰੋਧੀ ਨਹੀਂ ਗੇ। ਲੋਕਾਂ ਨੇ ਬੜਾ ਜ਼ਿਆਦਾ ਇਹਨਾਂ ਨੂੰ ਪ੍ਰੇਮ ਕੀਤਾ ਸੀ ਤੇ ਦਿੱਤਾ ਸੀ, ਪਰ ਇਹਨਾਂ ਨੇ ਉਹ ਪ੍ਰੇਮ ਦਾ ਮੰਨ ਲਓ ਵੀ ਮੁੱਲ ਜਾਂ ਸਤਿਕਾਰ ਕੁਛ ਵੀ ਨਹੀਂ ਆਪਾਂ ਕਹਿ ਸਕਦੇ, ਕੁਛ ਵੀ ਨਹੀਂ। ਸਾਰੇ ਪਿੰਡ ਨੇ ਮਤਲਬ ਜੀ ਜਾਨ ਤੋਂ ਇਹਨਾਂ ਦੇ ਮਗਰ ਹੀ, ਪਿੰਡ ਨਹੀਂ, ਪੂਰਾ ਹਲਕਾ ਜੀ ਜਾਨ ਤੋਂ ਹੀ, ਪੂਰਾ ਹਲਕਾ ਹੀ ਮਤਲਬ ਇਸੇ ਨਾਰਾਜ਼ਗੀ ਦੇ ਵਿੱਚ ਹੀ ਆ। ਜੋ ਅੱਜ ਹੋਈ ਇੱਥੇ ਲਾਲਪੁਰ ਹੋਈ ਆ, ਉਹ ਪਿੰਡ ਪਿੰਡ ਹੋ ਰਹੀ ਆ, ਵੈਂਪੂਈ ਵੀ ਇਹੋ ਆ, ਮਾਣੋ ਚਾਲ ਵੀ ਆ, ਆਹ ਲਾਗੇ ਸਾਡੇ ਸ਼ਿੰਗਾਰਪੁਰ ਆ, ਕਿਸੇ ਪਿੰਡ ਵੀ ਪਤਾ ਕਰ ਲਈਏ, ਬਸ ਇਹੋ ਕੁਝ ਕੀਤਾ।
ਅੱਛਾ ਵੀਰ ਜੀ, ਗੱਲ ਕੀਤੀ ਜਾਵੇ ਤਾਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਾਅਦੇ ਸਨ ਕਿ ਜਿਹੜੀ ਰਾਜਨੀਤੀ ਇਹ ਸਾਫ਼ ਸੁਥਰੀ ਕੀਤੀ ਜਾਵੇਗੀ, ਤਾਂ ਧੱਕੇਸ਼ਾਹੀ ਵਾਲੀ ਰਾਜਨੀਤੀ ਸਾਡੀ ਸਰਕਾਰ ਨਹੀਂ ਕਰੇਗੀ, ਤਾਂ ਫਿਰ ਇਹ ਜੋ ਹੋ ਰਿਹਾ ਹੈ, ਫਿਰ ਇਹ ਸਭ ਨੂੰ ਕਿਵੇਂ ਦੇਖਦੇ ਜੀ?
ਆਹੋ, ਤੇ ਰਾਜਨੀਤੀ ਦਾ ਉਹਨੇ ਆਖਿਆ ਵੀ ਬਦਲਾਅ ਲਿਆਵਾਂਗੇ ਤੇ ਲਿਆਂਦਾ ਬਦਲਾਅ। ਹੁਣ ਆਹ ਬਦਲਾਅ ਹੀ ਆ, ਇਹ ਮੰਨਿਆ ਜਾਵੇ ਤੇ ਵੀਰ ਜੀ ਬਦਲਾਅ ਇਹਨੂੰ, ਇਸੇ ਨੂੰ ਬਦਲਾਅ ਆਂਹਦੇ ਆ। ਹੋਰ ਤੇ ਮਤਲਬ ਜੋ ਕਾਨੂੰਨ ਦੇ ਵਿੱਚ ਹੀ ਅੱਗੇ ਪਾਰਟੀਆਂ, ਸ਼ਾਇਦ ਠੀਕ ਆ, ਕਾਂਗਰਸ ਵੀ ਇਲੈਕਸ਼ਨ ਲੜਦੀ ਆ, ਅਕਾਲੀ ਦਲ ਵੀ ਲੜਦੇ ਆ, ਮਤਲਬ ਇੰਨਾ ਧੱਕਾ ਨਹੀਂ ਆ ਜਿੰਨਾ ਉੱਥੇ ਜੇ ਪੇਪਰ ਜਮ੍ਹਾਂ ਕਰਾਉਣ ਗਏ, ਉਹਨਾਂ ਦੀ ਛਿੱਤਰ ਪਰੇਡ ਕੀਤੀ ਆ। ਆਪਣਾ ਛੇ ਚੱਕ ਦਾ ਮੁੰਡਾ ਵਾ, ਪੱਪਾ ਕਾਫੀ ਮੁੰਡਾ ਮੋਟਰਸਾਈਕਲ ਬਣਾਉਂਦਾ ਵਾ ਨਾ, ਚੰਗਾ ਨਾਮ ਆ ਉਹਦਾ, ਉਹਦਾ ਤਾਲੂ ਪਾੜਿਆ ਵਿਚਾਰੇ ਦਾ, ਇਹਨਾਂ ਵੱਲੋਂ ਹੀ ਪਾੜਿਆ ਗਿਆ। ਉੱਥੇ ਆ ਸਾਡੇ ਪਿੰਡ ਦੇ ਇੱਕ ਦੋ ਦੇ ਪਾਟੇ ਆ। ਹੁਣ ਕੀ ਮਤਲਬ, ਸੱਚੀ ਪੁੱਛੋ ਸਾਨੂੰ ਸ਼ਰਮ ਆਉਂਦੀ ਆ ਕੁਛ ਕਰਨ ਲੱਗਿਆਂ ਵੀ, ਮਤਲਬ ਵੀ ਕੀ ਕਰੀਏ ਯਾਰ, ਕੀ ਕਹਿਣਗੇ ਲੋਕੀ। ਕੱਲ੍ਹ ਇਹ ਵੋਟਾਂ ਮੰਗਦੇ ਫਿਰਦੇ ਸੀ, ਥਾਂ ਥਾਂ ਜਾ ਕੇ ਗੱਡੀਆਂ ਭਜਾਈ ਫਿਰਦੇ ਸੀ ਤੇ ਅੱਜ ਉਹਦੇ ਹੀ ਬਰਖਲਾਫ ਤੁਰੇ ਫਿਰਨ ਦੇ ਆ। ਸ਼ਰਮ ਜਿਹੀ ਵਾਲੀ ਗੱਲ ਸਾਨੂੰ ਤੇ ਮਹਿਸੂਸ ਹੁੰਦੀ ਆ, MLA ਵਿਚਾਰੇ ਨੂੰ ਨਾ ਹੁੰਦੀ ਹੋਵੇ ਵੱਖਰੀ ਗੱਲ ਆ, ਪਰ ਸਾਨੂੰ ਤੇ ਹੁੰਦੀ ਆ।
ਕਿਤੇ MLA ਸਾਹਿਬ ਦੇ ਘਰੇ ਜਾ ਕੇ ਬੇਨਤੀ ਨਹੀਂ ਕੀਤੀ ਕਿ ਵਿਧਾਇਕ ਸਾਹਿਬ, ਨਿਰਪੱਖ ਚੋਣ ਕਰਾ ਦਿਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ, ਗੱਲ ਕੀਤੀ ਜਾ ਕੇ?
ਜਿਹੜਾ ਵੀਰ ਜੀ ਬਣਿਆ ਆਪਣਾ ਸਰਪੰਚ ਸਾਹਿਬ ਖਿਲਾਰੇ ਸੀ ਨਾ, ਪੜ੍ਹੇ ਲਿਖੇ ਬੰਦੇ ਸੀ। ਉਹਨਾਂ ਨੇ ਬਕਾਇਦਾ ਉਹਨਾਂ ਘਰੇ ਲੈਟਰ ਭੇਜਿਆ ਵੀ ਚੋਣ ਜਿਹੜੀ ਆ ਆਪਣੀ ਬਿਲਕੁਲ ਇਮਾਨਦਾਰੀ ਨਾਲ ਹੋਣੀ ਚਾਹੀਦੀ ਆ। ਇੱਕ ਅਪੀਲ ਕੀਤੀ, ਉਹਨਾਂ ਨੇ ਆਖਿਆ ਠੀਕ ਆ, ਕੋਈ ਗੱਲ ਹੀ ਨਹੀਂ। ਆਹ ਤੇ ਰਾਤ ਦੇ ਵਿੱਚ ਦਿਨ ਚੜ੍ਹਿਆ ਤੇ ਵੇਖਿਆ ਤੇ ਇਹ ਪ੍ਰੋਗਰਾਮ ਹੀ ਸਾਰਾ ਬਦਲ ਗਿਆ। ਤੇ ਉਹਨਾਂ ਨੇ ਇੱਕ ਵੀ ਮੈਂਬਰ, ਇੱਕ ਵੀ ਲਹਿੰਦੇ ਵਾਲੇ ਪਾਸੇ ਦੇ ਮੈਂਬਰ ਆ ਜਿਹੜੇ ਚੜ੍ਹਦੇ ਵਾਲੀ ਸਾਈਡ ਤੇ ਬਣਾਤੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਉਧਰ ਹੈ ਕੀ ਆ, ਬਹਿਕ ਕਿਹਦੀ ਆ, ਕਿਹਦਾ ਮੁੰਡਾ, ਕਿਹਦੀ ਘਰ, ਕੁਛ ਵੀ ਨਹੀਂ।
ਕਿਤੇ ਇਹ ਤਾਂ ਨਹੀਂ ਜਿਹੜੇ ਤੁਹਾਡੇ ਮੈਂਬਰਾਂ ਵੱਲੋਂ ਕਾਗਜ਼ ਭਰੇ ਗਏ ਸਨ, ਉਹਨਾਂ ਦੇ ਵਿੱਚ ਕੋਈ ਊਣਤਾਈ ਰਹਿ ਗਈ ਹੋਵੇ, ਤਾਂ ਕਰਕੇ ਕੱਲ੍ਹ ਨੂੰ ਵਿਧਾਇਕ ਸਾਹਿਬ ਕਹਿਣਗੇ ਕਿ ਇਹਨਾਂ ਨੇ ਤੇ ਉਹ ਫਾਰਮੈਲਿਟੀਆਂ ਪੂਰੀਆਂ ਨਹੀਂ ਕੀਤੀਆਂ ਤੇ ਚੋਣ ਕਮਿਸ਼ਨ ਨੇ ਰੱਦ ਕੀਤਾ ਹੈ, ਮੇਰੇ ਤੇ ਉੱਦਾਂ ਇਲਜ਼ਾਮ ਲਾਉਂਦਾ ਹੈ?
ਵੀਰ ਜੀ, ਸਾਰੇ ਹੀ ਬੰਦੇ ਪੜ੍ਹੇ ਲਿਖੇ ਆ। ਬਾਕੀ ਜਿਹੜੇ ਸਰਪੰਚ ਸਾਹਿਬ ਸੀ ਨਾ, ਬਿਲਕੁਲ ਉਹ ਬੰਦੇ ਮਤਲਬ ਵੀ ਉਹਨਾਂ ਦਾ ਕਹਿ ਹੀ ਨਹੀਂ ਸਕਦੇ ਵੀ ਉਹ ਕਿਵੇਂ ਦੇ ਇਨਸਾਨ ਸੀ। ਇਨਸਾਨ ਤੇ ਰਹੋ, ਪੜ੍ਹਾਈ ਦੇ ਵਿੱਚ ਵੀ ਬਿਲਕੁਲ ਕੋਈ ਕਸਰ ਹੀ ਕਿਸੇ ਗੱਲ ਦੀ। ਨਾਲੇ ਇੱਕ ਗੱਲ ਸੋਚੀ ਜਾਵੇ ਤੇ ਸਿਰਫ ਇਹੀ ਜਿਹੜੇ 20 21 ਇਹਨਾਂ ਵਿੱਚ ਹੀ ਨੁਕਸ ਨਿਕਲਣਾ ਸੀ, ਜਿਹੜੇ ਉਹਦੇ ਸੀ ਉਹ ਬਾਕੀ 9 ਦੇ 9 10 ਠੀਕ ਠਾਕ ਹੀ ਸਾਰੇ। ਜੇ ਵੇਖਿਆ ਜਾਵੇ ਤੇ ਆਪਾਂ ਜੇ ਕਰੈਕਟਰ ਕਰੂਕਟਰ ਵੀ ਕਿਸੇ ਦਾ ਵੇਖੀਏ ਪਿਛਲਾ ਅਗਲਾ ਤਾਂ ਬੜਾ ਕੁਝ ਨਿਕਲਦਾ ਵਾ, ਪਰ ਨਹੀਂ, ਹੁਣ ਪਿੰਡ ਦਾ ਮਸਲਾ, ਨਹੀਂ ਜੀ ਕਰਦਾ ਗੱਲ ਕਰਨ ਨੂੰ, ਛੱਡੋ।
ਸੋ ਇਹ ਸਨ ਪਿੰਡ ਦੇ ਲੋਕ ਜਿਨ੍ਹਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਵਿਧਾਇਕ ਦੇ ਵਿਰੋਧ ਦੇ ਵਿੱਚ ਮੈਂਬਰ ਪੰਚਾਇਤ ਜਾਂ ਪੰਚ ਖਲੋਤੇ ਸਨ, ਉਹਨਾਂ ਦੇ ਸਾਰਿਆਂ ਦੇ ਹੀ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਾਗਜ਼ ਰੱਦ ਨੇ ਤੇ ਜਿਹੜੇ ਵਿਧਾਇਕ ਵੱਲੋਂ ਖਿਲਾਰੇ ਗਏ ਨੇ ਉਹਨਾਂ ਦੇ ਕਾਗਜ਼ ਸਹੀ ਪਾਏ ਗਏ ਨੇ। ਤਾਂ ਹੋਰ ਵੀ ਵੀਰ ਮੌਜੂਦ ਨੇ। ਹਾਂਜੀ ਬਾਬਾ ਜੀ, ਕਿੰਨੀ ਉਮਰ ਹੋ ਗਈ ਆਪਣੀ?
ਮੇਰੀ ਹੋ ਗਈ ਜੀ 58 ਸਾਲ।
ਅੱਛਾ ਬਾਬਾ ਜੀ, 58 ਸਾਲ ਦੀ ਉਮਰ ਹੋ ਗਈ ਆ, ਤਾਂ ਦੇਖੀ ਕਦੀ ਅਜਿਹੀ ਰਾਜਨੀਤੀ ਹੁਣ ਤੱਕ ਆਪਣੇ ਜ਼ਿੰਦਗੀ ਦੇ ਵਿੱਚ?
ਮੈਂ ਜੀ ਖੁਦ ਸਾਬਕਾ ਮੈਂਬਰ ਹਾਂ। ਪਿਛਲੀ ਵਾਰ ਮੇਰੀ ਵਾਰਡ ਦੇ ਵਿੱਚ ਆਮ ਆਦਮੀ ਵੱਲੋਂ ਮੇਰੇ ਮੁਕਾਬਲੇ ਤੇ ਬੰਦਾ ਖਿਲਾਰਿਆ ਗਿਆ ਸੀ। ਮੇਰੇ ਬੂਥ ਦੇ ਵਿੱਚ 180 ਵੋਟਾਂ ਸੀ, ਜਿਹਦੇ ਵਿੱਚੋਂ 145 ਵੋਟਾਂ ਪੈ ਕੇ ਮੈਂ ਜੇਤੂ ਸੀ। ਠੀਕ ਹੈ ਜੀ। ਇਸ ਵਾਰ ਮੈਂ ਆਪਣੀ ਵਾਰਡ ਦੇ ਵਿੱਚੋਂ ਬੰਦਾ ਦੂਸਰਾ ਖਿਲਾਰਿਆ ਸੀ। ਮੇਰੀ ਵਾਰਡ ਤੋਂ ਕੋਈ ਵੀ ਦੂਸਰੇ ਬੰਨਿਓਂ ਖੜ੍ਹਨ ਨੂੰ ਤਿਆਰ ਨਹੀਂ ਸੀ। ਰਾਤੋਂ ਰਾਤ ਜਾ ਕੇ ਇਹਨਾਂ ਨੇ ਦੂਸਰਾ ਬੰਦਾ ਖਿਲਾਰਿਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਲੋਕਤੰਤਰ ਦਾ ਘਾਣ ਕੀਤਾ ਗਿਆ ਵਾ। ਇਹ ਲੋਕਤੰਤਰ ਨਹੀਂ ਰਿਹਾ, ਲੋਕਤੰਤਰ ਦਾ ਇਹਨਾਂ ਨੇ ਘਾਣ ਕੀਤਾ ਵਾ। ਇਹ ਨਹੀਂ ਸੀ ਕਰਨਾ ਚਾਹੀਦਾ। ਮੈਂ ਸਵੇਰੇ ਕੰਗ ਸਾਹਿਬ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ, ਉਹਦੀ ਇੰਟਰਵਿਊ ਸੁਣ ਰਿਹਾ ਸੀ, ਪ੍ਰੈਸ ਕਾਨਫਰੰਸ ਕਰ ਰਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਨਾਲ, ਲੋਕਾਂ ਦੇ ਭਾਈਚਾਰੇ ਨਾਲ ਸਰਪੰਚ ਹੋ ਰਹੇ ਹਾਂ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਆਹ ਲਾਲਪੁਰਾ ਪਿੰਡ ਦੇ ਲੋਕ ਖੜ੍ਹੇ ਆ, ਇੱਥੇ ਆ ਕੇ ਪੁੱਛੋ ਵੀ ਇੱਥੇ ਕਿਉਂ ਨਹੀਂ ਤੁਸੀਂ ਵੋਟਾਂ ਕਰਾਈਆਂ? ਵੋਟਾਂ ਕਰਾਓ, ਜੇਤੂ ਜਿਹੜਾ ਆ ਜਾਊਗਾ, ਤੁਸੀਂ ਪਿੰਡ ਦੇ ਜੋ, ਕੀ ਪਤਾ ਤੁਹਾਡੇ ਨਾਲ ਹੀ ਤੁਰ ਪੈਂਦੇ। ਮੈਂਬਰ ਬਣਦਾ ਕੋਈ, ਸਰਪੰਚ ਬਣਦਾ, ਅਗਰ ਉਹ ਜਿੱਤ ਜਾਂਦਾ, ਤੁਹਾਡੀ ਸਰਕਾਰ ਹੀ, ਉਹ ਤੁਹਾਡੇ ਨਾਲ ਵੀ ਤੁਰ ਸਕਦਾ ਸੀ। ਇਹ ਤੁਸੀਂ ਬਿਲਕੁਲ ਗਲਤ ਗੱਲਾਂ ਕੀਤੀਆਂ, ਇਹ ਨਹੀਂ ਸੀ ਕਰਨੀਆਂ ਚਾਹੀਦੀਆਂ। ਇਹਦਾ ਅਸੀਂ ਵਿਰੋਧ ਕਰਦੇ ਹਾਂ ਕਿ ਕੋਈ ਵੀ, ਅੱਜ ਵੀ ਅਸੀਂ ਇਹ ਕਹਿੰਦੇ ਹਾਂ ਵੀ ਇਹਨੂੰ ਭੰਗ ਕਰਕੇ ਵੋਟ ਕਰਾ ਦਿਓ। ਜ਼ਿਆਦਾ ਨਹੀਂ ਕਰਾਉਣੀ ਤਾਂ ਤੂੰ ਜਿਹਨੂੰ ਮਰਜ਼ੀ ਮੈਂਬਰ ਬਣਾ ਲਈਂ, ਪੰਚਾਇਤ ਸਰਪੰਚ ਬਣਾ ਲਈਂ, ਇੱਕ ਵਾਰ ਦੋ ਬੰਦਿਆਂ ਦੀਆਂ ਵੋਟਾਂ ਕਰਾ ਕੇ ਦਿਖਾ ਲਾ ਪਿੰਡ ਦੇ ਵਿੱਚ ਵੀ ਕੌਣ ਜੇਤੂ ਹੁੰਦਾ ਵਾ। ਇਹ ਸਾਡੀ ਸਾਰੇ ਪਿੰਡ ਵੱਲੋਂ ਬੇਨਤੀ ਆ। ਅਸੀਂ ਖੁਦ ਵੀ ਉਹਨੂੰ ਬੇਨਤੀ ਕੀਤੀ ਸੀ ਕਿ ਕੋਈ ਗਲਤ ਕੰਮ ਨਾ ਕਰਿਓ। ਸਾਡੇ ਪਿੰਡ 'ਚ ਅੱਜ ਤੱਕ, ਸਾਡੀ 58 ਸਾਲ ਦੀ ਉਮਰ ਆ, ਤਕਰੀਬਨ ਸਾਡੇ ਪਿੰਡ 'ਚ ਕਦੀ ਲੜਾਈ ਨਹੀਂ ਹੋਈ। ਇਲੈਕਸ਼ਨ ਹੁੰਦੀ ਰਹੀ ਆ, ਅਸੀਂ ਸਾਰੀਆਂ ਪਾਰਟੀਆਂ, ਇਲੈਕਸ਼ਨ ਹੋ ਗਈਆਂ ਸ਼ਾਮਾਂ ਨੂੰ, ਅਗਲੇ ਦਿਨ ਅਸੀਂ ਸਾਰੇ ਇਕੱਠੇ ਹੁੰਦੇ ਆ। ਸਾਡੇ ਪਿੰਡ ਦਾ ਪ੍ਰੇਮ ਔਰ ਪਿਆਰ ਬਹੁਤ ਜ਼ਿਆਦਾ ਵਾ। ਮੈਂ ਇਹੋ ਬੇਨਤੀ ਕਰਦਾ ਕਿ ਲੋਕਤੰਤਰ ਦਾ ਜਿਹੜਾ MLA ਸਾਹਿਬ ਘਾਣ ਕੀਤਾ, ਇਹ ਨਹੀਂ ਹੋਣਾ ਚਾਹੀਦਾ। ਇਹੋ ਸਾਡੀਆਂ ਬੇਨਤੀਆਂ ਪਿੰਡ ਵੱਲੋਂ ਤੁਹਾਨੂੰ ਅਸੀਂ ਕਰਦੇ ਹਾਂ ਜੀ।
ਸੋ ਇਹ ਸਨ ਸਾਡੇ ਨਾਲ ਪਿੰਡ ਦੇ ਵੱਖ-ਵੱਖ ਲੋਕ, ਜਿਨ੍ਹਾਂ ਵੱਲੋਂ ਇਹੀ ਮੰਗ ਕੀਤੀ ਗਈ ਹੈ ਕਿ ਇਲੈਕਸ਼ਨ ਹੋਣੀ ਚਾਹੀਦੀ ਹੈ, ਜੋ ਵੀ ਹੋਇਆ ਇਹ ਵਿਧਾਇਕ ਸਾਹਿਬ ਵੱਲੋਂ ਇੱਕ ਤਰਫਾ ਕਰ ਦਿੱਤਾ ਗਿਆ। ਤਾਂ ਹੋਰ ਵੀ ਵੀਰ ਮੌਜੂਦ ਹੈ। ਹਾਂਜੀ ਵੀਰੇ, ਕੀ ਦੇਖਦੇ ਹੋ, ਆਹ ਲਿਸਟ ਚੱਕੀ ਫਿਰਦੇ ਹੋ, ਇਹਦੇ ਵਿੱਚ ਕੀ ਹੈਗਾ ਵਾ, ਕੀ ਡਿਟੇਲ ਹੈ, ਕੀ ਕਹੋਗੇ, ਪਿੰਡ ਸਾਰਾ ਵਿਧਾਇਕ ਦੇ ਵਿਰੋਧ ਵਿੱਚ ਹੋ ਗਿਆ?
ਇਹਦੇ ਵਿੱਚ ਸਾਡੇ ਜਿਹੜੇ ਮੈਂਬਰ ਆ ਨਾ ਜੀ, ਉਹ ਤਕਰੀਬਨ ਸਾਰੇ ਇਹਨਾਂ ਨੇ ਫਾਰਮ ਰੱਦ ਕੀਤੇ ਹੋਏ ਆ ਤੇ ਇਹਨਾਂ ਦੇ ਨੌ ਮੈਂਬਰ ਹੈ ਜਿਹੜੇ ਰਹਿ ਗਏ ਹੋਏ ਆ। ਸਾਡੀਆਂ ਹਰ ਮੈਂਬਰ ਦੇ ਮਗਰ ਮਤਲਬ ਡਬਲ ਫਾਈਲ ਸੀ। 22 ਸਾਡੀਆਂ ਫਾਈਲਾਂ ਸੀ, ਇੱਕ ਸਰਪੰਚ ਖਿਲਾਰਿਆ ਸੀ, ਉਹਦੇ ਮਗਰ ਸਾਡੀਆਂ ਚਾਰ ਫਾਈਲਾਂ ਸੀ। ਚਾਰ ਫਾਈਲਾਂ ਸਾਡੀਆਂ ਰੱਦ ਕਰ ਦਿੱਤੀਆਂ ਹੋਈਆਂ ਤੇ 22 ਫਾਈਲਾਂ ਸਾਡੀਆਂ ਰੱਦ ਕੀਤੀਆਂ ਹੋਈਆਂ। ਤੇ ਕੱਲ੍ਹ ਮੇਰੇ ਬਲਾਕ ਦੇ ਵਿੱਚ ਮੈਂ ਵੀ ਗਿਆ ਸੀ ਫਾਰਮ ਜਮ੍ਹਾਂ ਕਰਾਉਣ, ਤੇ ਮੇਰੇ ਪਰਸੋਂ ਤੇ ਮੇਰੇ ਗਲ ਮਨਜਿੰਦਰ ਲਾਲਪੁਰੇ ਦੀ ਭੂਆ ਦਾ ਮੁੰਡਾ ਆ ਕੇ ਉੱਥੇ ਬੰਦੇ ਲੈ ਕੇ ਪਿਆ ਤੇ ਮੇਰੇ ਖੁਦ ਦੀਆਂ ਉਹਨੇ ਫਾਈਲਾਂ ਪਾੜੀਆਂ ਹੋਈਆਂ।
ਅੱਛਾ, ਪਿੰਡ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਦੇ ਵਿੱਚ ਹੁਣ ਤੱਕ ਰਹਿੰਦੀਆਂ ਸਰਕਾਰਾਂ ਦੇ ਪੰਚ ਸਰਪੰਚ ਜਿਹੜੇ ਰਹੇ ਆ, ਕਿ ਪਿੰਡ ਦਾ ਵਿਕਾਸ ਕੀ ਹੈ? ਹੁਣ ਤੱਕ ਕੁਝ ਪਿੰਡ ਦਾ ਵਿਕਾਸ ਹੋਇਆ ਜਾਂ ਨਹੀਂ ਹੋਇਆ, ਜਾਂ ਕੀ ਆ ਪਿੰਡ ਦੀ ਇਸ ਵੇਲੇ ਦੀ ਸਥਿਤੀ ਕੀ ਦੱਸਦੀ ਹੈ?
ਇਸ ਵੇਲੇ ਸਾਨੂੰ ਸ਼ਰਮ ਆਉਂਦੀ ਜੀ ਪਿੰਡ ਲਾਲਪੁਰ। ਸਾਡੇ ਇੱਥੇ ਸਰਦਾਰ ਪ੍ਰੇਮ ਸਿੰਘ ਲਾਲਪੁਰਾ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਆ, MLA ਰਹੇ, ਉਹਨਾਂ ਦਾ ਬੜਾ ਨਾਂ ਸੀ। ਜਦੋਂ ਕਿਤੇ ਪੰਜਾਬ ਦੇ ਵਿੱਚ ਜਾਈਦਾ ਤੇ ਉਹ ਜਦੋਂ ਲਾਲਪੁਰਾ ਨਾਂ ਲਈਦਾ ਤੇ ਉਹਨਾਂ ਦੀ ਬੜੀ ਇਮਾਨਦਾਰੀ ਵਾਲੀ ਉਹਨਾਂ ਨੇ ਕੀਤੀ। ਇਹਨੇ ਉਹਨਾਂ ਦਾ ਨਾਮ ਹੀ ਮਿੱਟੀ 'ਚ ਮਿਲਾਤਾ ਹੋਇਆ। ਹੁਣ ਜਿੱਥੇ ਜਾਓ ਤੁਸੀਂ, ਜਿਹੜੇ ਦਫ਼ਤਰ ਜਾਓ, ਉਹ ਕਰਪਟ ਪਤਾ ਸਾਰਾ, ਇੱਕ ਨੰਬਰ ਦਾ ਕਰਪਸ਼ਨ ਵਾਲਾ ਬੰਦਾ ਹੈ। ਇਹਨੇ ਉਹਨਾਂ ਦੇ ਨਾਂ ਨੂੰ ਵੀ ਲਾਜ ਲਾਈ ਹੋਈ ਹੈ। ਤੇ ਪਿੰਡ ਦੇ ਵਿੱਚ ਮੇਰੀ ਇੱਕ ਵੀਡੀਓ ਆਈ, ਉਸ ਤੋਂ ਬਾਅਦ ਇਹਨੇ ਕੰਮ ਕਰਾਉਣੇ ਸ਼ੁਰੂ ਕੀਤੇ ਹੋਏ ਆ। ਅੱਜ ਜਿੰਨੀਆਂ ਗਲੀਆਂ ਉਦਣ ਗਿਣਾਈਆਂ, ਜਿੱਥੇ ਜਿੱਥੇ 8-8 ਮਹੀਨੇ ਦਾ ਕੰਮ ਰੁਕਿਆ ਸੀ, ਇੱਕ ਵੀ ਕੰਮ ਨਹੀਂ ਇਹਨੇ ਕਰਾਇਆ। ਤੇ ਹੁਣ ਮੇਰੀ ਵੀਡੀਓ ਤੋਂ ਬਾਅਦ ਕਿੱਦਾਂ ਕਰਾਏ ਜੀ? ਛੱਪੜਾਂ ਦਾ 3 ਕਰੋੜ ਰੂਰਲ ਅਰਬਨ ਮਿਸ਼ਨ ਦਾ ਪੈਸਾ ਉਹ ਖਾਧਾ ਹੋਇਆ, ਉਹਦੇ ਵੀ ਤੁਹਾਨੂੰ ਪ੍ਰੂਫ ਦੇਵਾਂਗੇ। ਉਹ ਹੁਣ ਛੱਪੜਾਂ ਦੀ ਸਫਾਈ ਮੇਰੀ ਵੀਡੀਓ ਤੋਂ ਬਾਅਦ ਕਿਵੇਂ ਹੋਣ ਲੱਗ ਪਈ ਮਸ਼ੀਨਾਂ ਦੇ? ਪੈਸੇ 8-8 ਮਹੀਨੇ ਪਹਿਲਾਂ ਖਾਧੇ ਹੋਏ ਆ। ਤੋਂ ਇਲੈਕਸ਼ਨ ਨਿਕਲ ਲੈਣ ਦੋ, ਉਹਦੇ ਬਾਰੇ ਤੁਹਾਨੂੰ 6 ਕਰੋੜ ਦੇ ਅੱਗੇ 90 ਲੱਖ ਦੇ ਸੀ, ਹੁਣ 6 ਕਰੋੜ ਦੇ ਕਾਗਜ਼ ਦੇਵਾਂਗੇ ਤੁਹਾਨੂੰ।
ਪਿੰਡ ਇਕੱਠਾ ਹੋਇਆ ਤਾਂ ਕੀ ਮੰਗ ਕੀ ਹੈ ਤੁਹਾਡੀ, ਕੀ ਕਹਿਣਾ ਚਾਹੋਗੇ ਹੁਣ ਵਿਧਾਇਕ ਨੂੰ ਜਾਂ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਕੀ ਸੁਨੇਹਾ ਲਾਉਣਾ ਚਾਹੋਗੇ?
ਅਸੀਂ ਇਹ ਮੰਗ ਕਰਦੇ ਹਾਂ, ਸਾਰਾ ਪਿੰਡ ਇੱਕ ਪਾਸੇ ਆ ਤੇ ਜਿਹੜੇ ਇਹਨੇ ਆ ਕਾਗਜ਼ ਚੁਕਾਏ ਆ, ਇਲੈਕਸ਼ਨ ਕਰਾ ਕੇ ਦੇਖ ਲਏ। ਜੇ ਇਲੈਕਸ਼ਨ ਹੁੰਦੀ ਤੇ ਇਹਦਾ ਇੱਕ ਵੀ ਮੈਂਬਰ ਨਹੀਂ ਸੀ ਬਣਦਾ ਤੇ ਇੱਕ ਵੀ ਸਰਪੰਚ ਨਹੀਂ ਇਹਦਾ ਜਿੱਤਦਾ। ਤੇ ਮੌਜੂਦਾ MLA ਹੋਵੇ ਤੇ ਉਹਦੇ ਪਿੰਡ ਦਾ ਇੱਕ ਵੀ ਮੈਂਬਰ ਨਾ ਜਿਤਾ ਸਕੇ ਤੇ ਬੜੀ ਲੱਖ ਲਾਹਨਤ ਹੈ ਇਹੋ ਜਿਹੇ MLA ਦੇ ਬਣਤੇ ਹੀ। ਉਹਨੂੰ ਸ਼ਰਮ ਚਾਹੀਦੀ ਵੀ ਮੈਂ ਕੁਝ ਕਰਾ ਹੀ ਲੈਂਦਾ। ਅੱਜ ਮੈਂਬਰ ਦੀਆਂ ਵੋਟਾਂ ਵੀ ਨਹੀਂ ਉਹਨੂੰ ਪੈਂਦੀਆਂ ਪਈਆਂ।
ਸੋ ਇਹ ਸਨ ਸਾਡੇ ਨਾਲ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਜੱਦੀ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ।